ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਪੰਜਾਬ ਸਰਕਾਰ ਵੱਲੋਂ ਆਈਆਂ ਗਈਆਂ ਭਰਤੀਆਂ ਬਾਰੇ। 725 ਅਧਿਆਪਕਾਂ ਦੀ ਭਰਤੀ, PRT ਅਤੇ TGT ਦੋਵਾਂ ਲਈ ਚੰਗਾ ਮੌਕਾ। ਫਾਰਮ ਭਰਨ ਦੀ ਡੇਟ 28 ਜੁਲਾਈ ਤੋਂ ਲੈ ਕੇ 27 ਅਗਸਤ 2025 ਤੱਕ। PRT ਲਈ ਪਲੱਸ 2 ਪਾਸ ਜਾਂ ਸਪੈਸ਼ਲ ਐਜੂਕੇਸ਼ਨ ਦੀ ਡਿਗਰੀ, ਟੈਟ ਦਾ ਲੈਵਲ ਫਸਟ ਕਲੀਅਰ ਹੋਣਾ ਚਾਹੀਦਾ ਹੈਗਾ। TG ਲਈ ਗ੍ਰੈਜੂਏਸ਼ਨ, BEd, TET ਦਾ ਲੈਵਲ 2 ਜ਼ਰੂਰੀ ਹੈ। ਤਨਖਾਹ ਹੈਗੀ ਆ PRT ਲਈ 29,200, TG ਲਈ 35,400। PRT ਦੀਆਂ ਕੁੱਲ ਪੋਸਟਾਂ 393, TGT 332। ਇਸ ਵਿੱਚ ਲਿਖਤੀ ਪੇਪਰ, ਡਾਕੂਮੈਂਟ ਦੀ ਚੈਕਿੰਗ ਤੇ ਮੈਡੀਕਲ ਟੈਸਟ ਹੋਣਗੇ। ਹੁਣ ਅਪਲਾਈ ਕਰਿਓ ਜੇ ਤੁਸੀਂ ਇਸ ਦੇ ਯੋਗ ਹੋ। ਸਰਕਾਰੀ ਨੌਕਰੀਆਂ ਦਾ ਚੰਗਾ ਮੌਕਾ। ਇਸ ਚੈਨਲ ਦੇ ਨਾਲ ਜੁੜੇ ਰਹੋ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ।